ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਤੁਹਾਡਾ ਸਾਡੇ ਚੈਨਲ ਸੋਲ ਆਫ ਪੰਜਾਬ ਵਿੱਚ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਜੀ ਅਸੀਂ ਬਣਾ ਰਹੇ ਹਾਂ ਲੱਡੂ ਗੋਂਦਵੇਂ, ਹੋਮਮੇਡ ਲੱਡੂ ਬਣਾ ਰਹੇ ਹਾਂ, ਕਿਉਂਕਿ ਅੱਜ ਬੈਠੇ ਬੈਠੇ ਦਿਲ ਕਰਨ ਡਿਆ ਸੀ ਕਿ ਗੋਂਦਵੇ ਲੱਡੂ ਖਾਵਾਂਗੇ, ਕਿਉਂਕਿ ਪਹਿਲੇ ਜ਼ਮਾਨੇ ਵਿੱਚ ਇਹ ਹੁੰਦਾ ਸੀ ਕਿ ਮਤਲਬ ਵੀ ਕਦੀ ਕਿਸੇ ਦਾ ਵਿਆਹ ਆ ਜਾਣਾ, ਕਦੀ ਕਿਸੇ ਦਾ ਵਿਆਹ ਆ ਜਾਣਾ ਤੇ ਵਿਆਹਾਂ ਵਿੱਚ ਭਾਜੀਆਂ ਆਉਂਦੀਆਂ ਹੁੰਦੀਆਂ ਸੀ ਗੋਂਦਵੇ ਲੱਡੂ। ਤੇ ਪਰ ਅੱਜ ਕੱਲ੍ਹ ਇਹ ਆ ਕਿ ਗੋਂਦਵੇ ਲੱਡੂ ਆਉਂਦੇ ਤੇ ਹੈ ਆ, ਪਰ ਲੋਕੀ ਰਿਸ਼ਤੇਦਾਰਾਂ ਨੂੰ ਵੰਡਦੇ ਨਹੀਂ ਆ। ਉਹ ਸਾਨੂੰ ਤੇ ਮਤਲਬ ਵੀ ਹੋਰ ਕਿਸੇ ਦੇ ਰਿਸ਼ਤੇਦਾਰ ਵੰਡਦੇ ਹੋਣਗੇ, ਪਰ ਸਾਨੂੰ ਤੇ ਅੱਜ ਤੱਕ ਕਦੀ ਕਿਸੇ ਨੇ ਨਾ ਗੋਂਦਵੇ ਲੱਡੂ ਦਿੱਤਾ ਆ ਤੇ ਨਾ ਹੀ ਸਾਨੂੰ ਪਤਾ ਹੈ ਕਿ ਉਹਨਾਂ ਦੇ ਆਏ ਵੀ ਆ ਕਿ ਨਹੀਂ ਆਏ। ਤੇ ਇਸ ਕਰਕੇ ਅਸੀਂ ਵੈਸੇ ਵੀ ਚਲੋ ਸਿਟੀ ਵਿੱਚ ਰਹਿੰਦੇ ਆ ਤੇ ਅਸੀਂ ਗੋਂਦਵੇ ਲੱਡੂ ਜਿਹੜੇ ਆ ਬਾਜ਼ਾਰੋਂ ਵੀ ਲੈ ਆਉਂਦੇ ਹੁੰਦੇ ਆ, ਪਰ ਅੱਜ ਦਿਲ ਕਰਨ ਡਿਆ ਸੀ ਵੀ ਚਲੋ ਘਰ ਬਣਾ ਕੇ ਤੇ ਘਰ ਹੀ ਦੇਖਦੇ ਆ ਕਿ ਕਿਵੇਂ ਦੇ ਲੱਡੂ ਬਣਦੇ ਆ। ਮਟੀਰੀਅਲ ਜਿਹੜਾ ਸੀ ਸੂਜੀ, ਮੈਦਾ, ਸੌਂਫ, ਬਦਾਮ ਬਦੂਮ, ਜਿਹੜੇ ਵੀ ਸਾਰੇ ਮਟੀਰੀਅਲ ਘਰ ਪਿਆ ਸੀ ਤੇ ਇਸ ਕਰਕੇ ਮੈਂ ਸੋਚਿਆ ਕਿ ਮਤਲਬ ਕਿ ਚਲੋ ਜੀ ਅੱਜ ਇਹਨਾਂ ਨੂੰ ਡਿਊਟੀ ਤੇ ਆਉਣ ਤੋਂ ਪਹਿਲਾਂ ਦੇ ਦਿੰਦੀ ਆ ਸਰਪ੍ਰਾਈਜ਼ ਤੇ ਲੱਡੂ ਬਣਾ ਕੇ ਤੇ ਫਿਰ ਦੇਖਾਂਗੇ ਕਿ ਕਿਵੇਂ ਦੇ ਬਣਦੇ ਆ। ਬਾਕੀ ਇਹ ਆ ਵੀ ਚਲੋ ਸਾਰਾ ਕੁਛ ਹੀ ਬਣਾਉਣਾ ਆਉਂਦਾ ਮੈਨੂੰ ਤੇ ਮੈਂ ਕਿਹਾ ਲੱਡੂ ਵੀ ਬਣਾ ਕੇ ਦੇਖ ਲੈਂਦੇ ਆ, ਇਹ ਕੰਮ ਪਿੱਛੇ ਕਿਉਂ ਰਹਿ ਜੇ। ਤੇ ਦੇਖੋ ਜੀ ਤੁਸੀਂ, ਤੁਹਾਨੂੰ ਮੈਂ ਦਿਖਾਉਂਦੀ ਆ, ਮੇਰੇ ਹੱਥ 1 ਮਿੰਟ ਜਿਹੜੇ ਫ੍ਰੀ ਹੋ ਲੈਣ ਦਿਓ। ਤੇ ਜਿਹੜੀਆਂ ਲੱਡੂ ਵਾਸਤੇ ਆਪਾਂ ਪੂੜੀ ਟਾਈਪ ਰੋਟੀਆਂ ਵੇਲਣੀਆਂ ਸੀ, ਉਹ ਵੇਲ ਦਿੱਤੀਆਂ ਆ। ਤੇ ਮਟੀਰੀਅਲ ਜਿਹੜਾ ਇਹ ਸੀ ਸੂਜੀ ਵਗੈਰਾ, ਉਹ ਅਸੀਂ ਰੈਡੀ ਕਰ ਲਿਆ ਆ। ਇਹ ਦੇਖੋ ਜੀ, ਦੇਖ ਸਕਦੇ ਜੇ ਤੁਸੀਂ ਕਿ ਇਹ ਜਿਹੜੇ ਇੰਨੇ ਲੱਡੂ ਅਸੀਂ ਤਿਆਰ ਕਰਨ ਲੱਗੇ ਆ। ਤੇ ਜੇ ਕਿਸੇ ਵੀ ਭੈਣ ਭਰਾ ਨੇ ਲੱਡੂ ਖਾਣੇ ਹੋਣ ਤੇ ਉਹਨਾਂ ਨੂੰ ਇਨਵੀਟੇਸ਼ਨ ਆ, ਆਓ ਜੀ ਤੇ ਲੱਡੂ ਚਾਹ ਦੇ ਨਾਲ ਖਾਓ ਜੀ। ਇਹ ਜੀ ਰੈਡੀ ਕੀਤਾ ਸੀ ਅਸੀਂ ਮਟੀਰੀਅਲ, ਇਹਦੇ ਵਿੱਚ ਬਦਾਮ ਪਾ ਦਿੱਤੇ ਸੀ ਕਿਉਂਕਿ ਠੂਠੀ ਸਾਡੇ ਕੋਲ ਹੈ ਨਹੀਂ ਸੀ। ਉੱਤੇ ਰੱਖ ਦਿੱਤੀ ਹੈ ਕੜਾਹੀ ਤੇ ਇਹਦੇ ਵਿੱਚ ਪਾਵਾਂਗੇ ਰਿਫਾਈਨਡ। ਤੇ ਮਿਲਦੇ ਆ ਜੀ ਤੁਹਾਨੂੰ ਲੱਡੂ ਬਣਾ ਕੇ। ਹੁਣ ਕਰਾਂਗੇ ਜੀ ਰਿਫਾਈਨਡ ਨੂੰ ਓਪਨ। ਇਹ ਆ ਕਿ ਕੰਮ ਆਉਂਦਾ ਹੋਏ ਫਿਰ ਕੁਛ ਵੀ ਬੰਦਾ ਬਣਾ ਸਕਦਾ ਹੈ, ਜਦੋਂ ਜੀ ਕਰੇ ਤੇ ਜਿਹੜੀ ਚੀਜ਼ ਚਾਹੇ ਬਣਾ ਕੇ ਤੇ ਖਾਓ। ਇਹ ਨਹੀਂ ਉਡੀਕਣ ਦੀ ਲੋੜ ਕਿ ਬਾਜ਼ਾਰੋਂ ਲਿਆਉਣੀ ਆ, ਜਾਂ ਇਹ ਵੀ ਨਹੀਂ ਉਡੀਕਣ ਦੀ ਲੋੜ ਕਿ ਕੋਈ ਵਿਆਹ ਤੇ ਕੋਈ ਦੇਵੇਗਾ ਭਾਜੀ ਜਾਂ ਨਹੀਂ ਦੇਵੇਗਾ। ਵੈਸੇ ਪਤਾ ਨਹੀਂ ਉੱਦਾਂ ਅੱਜ ਕੱਲ੍ਹ ਦੀ ਰਿਸ਼ਤੇਦਾਰੀ ਵਿੱਚ ਕੀ ਹੈ, ਬੜੇ ਆਪਾਂ ਵਿਆਹਾਂ ਸ਼ਾਦੀਆਂ ਤੇ ਵੀ ਜਾਂਦੇ ਆ, ਪਰ ਸਾਨੂੰ ਕਦੀ ਨਹੀਂ ਕੋਈ ਗੋਂਦਵੇ ਲੱਡੂ ਵਾਲੀ ਭਾਜੀ ਦਿੰਦਾ, ਪਤਾ ਨਹੀਂ ਕਿਉਂ। ਪਰ ਵੇਖੋ, ਚਲੋ ਕੋਈ ਨਹੀਂ, ਸਾਡੇ ਬੱਚਿਆਂ ਦੇ ਹੋਣਗੇ, ਅਸੀਂ ਤੇ ਜ਼ਰੂਰ ਵੰਡਾਂਗੇ।
ਕੋਈ ਦੇ ਜਾਂ ਨਾ ਦੇ, ਆਪਾਂ ਤੇ ਜਦੋਂ ਸਾਡੇ ਬੱਚਿਆਂ ਦੇ ਵਿਆਹ ਹੋਣਗੇ, ਆਪਾਂ ਤੇ ਕਰਾਂਗੇ ਧੂਮ ਧਾਮ ਦੇ ਨਾਲ ਤੇ ਰੱਜ ਕੇ ਵੰਡਾਂਗੇ ਭਾਜੀ। ਜਿੰਨਾ ਨਹੀਂ ਦਿੱਤੀ ਉਹਨੂੰ ਵੀ ਦੇਵਾਂਗੇ। ਰਿਫਾਈਂਡ ਜੀ ਅਸੀਂ ਪਾ ਦਿੱਤਾ ਆ ਤੇ ਹੁਣ ਇਹ ਜਿਹੜੀਆਂ ਆਪਾਂ ਬਣਾਈਆਂ ਸੀ, ਇਹਨਾਂ ਨੂੰ ਪਾਣੀ ਦੇ ਨਾਲ ਪਹਿਲੋਂ ਇਹਦੇ ਵਿੱਚ ਮਟੀਰੀਅਲ ਭਰਾਂਗੇ, ਫਿਰ ਪਾਣੀ ਦੇ ਨਾਲ ਇਹਨਾਂ ਨੂੰ ਜਿਹੜਾ ਲੱਡੂ ਦੀ ਸ਼ੇਪ ਦੇਵਾਂਗੇ। ਮਿਲਦੇ ਹਾਂ ਜੀ ਤੁਹਾਨੂੰ ਲੱਡੂ ਬਣਾ ਕੇ, ਕਿਉਂਕਿ ਹੁਣ ਰਿਫਾਈਂਡ ਗਰਮ ਹੋਣ ਡਿਆ ਤੇ ਇਹ ਮਿੰਟੋ ਮਿੰਟੀ ਇੱਕੋ ਵਾਰੀ ਜਿਹੜੇ ਉਹ ਨਿਕਲ ਜਾਣੇ ਹੁੰਦੇ ਆ। ਤੇ ਲੱਡੂ ਤੁਸੀਂ ਸਾਡੇ ਦੇਖ ਸਕਦੇ ਜੇ ਜੀ, ਕਿੰਨੇ ਜ਼ਿਆਦਾ ਟੇਸਟੀ ਟੇਸਟੀ ਬਣੇ ਨੇ। ਇਹ ਵੀ ਨੇ ਤੇ ਕੁਛ ਇੱਧਰ ਨੇ। ਤੇ ਹੁਣ ਚਾਹ ਬਣਾਵਾਂਗੇ ਤੇ ਨਾਲ ਖਾਵਾਂਗੇ ਲੱਡੂ। ਤੇ ਜਿਨ੍ਹਾਂ ਜਿਨ੍ਹਾਂ ਨੇ ਜੀ ਲੱਡੂ ਖਾਣੇ ਨੇ ਤੇ ਪਲੀਜ਼ ਵਿਜ਼ਿਟ ਜ਼ਰੂਰ ਕਰੋ ਹਰਪ੍ਰੀਤ ਕੌਰ ਹਲਵਾਈ ਲੱਡੂਆਂ ਵਾਲਾ, ਤੇ ਟੇਸਟੀ ਟੇਸਟੀ ਲੱਡੂ ਖਾਓ ਜੀ। ਅੱਜ ਅਸੀਂ ਬਾਜ਼ਾਰ ਵੀ ਜਾਵਾਂਗੇ ਤੇ ਅੱਜ ਤੁਹਾਨੂੰ ਵਲੌਗ ਜਿਹੜਾ ਆ ਡੇਲੀ ਵਲੌਗਿੰਗ ਵਾਂਗੂ ਹੀ ਮਿਲੇਗਾ। I hope ਤੁਸੀਂ ਇੰਜੋਏ ਜ਼ਰੂਰ ਕਰੋਗੇ ਸਾਡੇ ਵਲੌਗ ਨੂੰ ਤੇ ਸਾਡੇ ਲੱਡੂਆਂ ਨੂੰ। ਤੇ ਲੱਡੂ ਤੁਸੀਂ ਦੇਖੋ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਨੇ ਤੇ ਟੇਸਟ ਕਰ ਲਓ, ਖਾ ਲਓ। ਤੇ ਲੱਡੂ ਬਣਾਉਣ ਤੋਂ ਬਾਅਦ ਜੀ ਅਸੀਂ ਚਲ ਗਏ ਸੀ ਮਾਰਕੀਟ, ਤੇ ਮਾਰਕੀਟ ਜਾ ਕੇ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਤੇ ਫਰੂਟ ਲੈ ਕੇ ਆਏ ਸੀ। ਤੇ ਉਹ ਜਿਹੜੀ ਵਲੌਗ ਆ ਉਹ ਸਾਡੇ ਕੋਲ ਸ਼ੂਟ ਨਹੀਂ ਹੋਇਆ। ਤੇ ਹੁਣ ਵੈਸੇ ਵੀ ਅਸੀਂ ਨਾ 30 ਡੇਜ਼ ਦਾ ਚੈਲੰਜ ਜਿਹੜਾ ਆ ਉਹ ਲੈ ਲਿਆ ਆ, ਤੇ ਬੇਸ਼ੱਕ ਅਸੀਂ 3 ਮਿੰਟ, 4 ਮਿੰਟ ਜਾਂ 5 ਮਿੰਟ ਦੀ ਵੀਡੀਓ ਪਾਈਏ, ਅਸੀਂ ਡੇਲੀ ਵਲੌਗਿੰਗ ਜ਼ਰੂਰ ਪਾਇਆ ਕਰਾਂਗੇ। ਤੇ ਪਲੀਜ਼ ਸਾਨੂੰ ਸਪੋਰਟ ਜ਼ਰੂਰ ਕਰਿਓ। ਤੇ ਜਿਨ੍ਹਾਂ ਨੂੰ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, Like,share, comment ਕਰਨਾ ਨਾ ਭੁੱਲਿਓ। ਤੇ ਸਾਡੀ ਜੀ ਇੰਸਟਾਗ੍ਰਾਮ ਆਈਡੀ ਆ ਸੰਧੂ ਹਰਪ੍ਰੀਤ 1, ਤੇ ਉਹਨੂੰ ਵੀ ਫੋਲੋ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਨੈਕਸਟ ਵਲੌਗ ਸਾਡਾ ਸਵੇਰੇ ਹੀ ਆਏਗਾ, ਬੇਸ਼ੱਕ ਅਸੀਂ ਹੈਲੋ ਕਰਕੇ ਬਾਏ ਕਹਿ ਦਈਏ, ਪਰ ਵਲੌਗ ਅਸੀਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਛੋਟੇ ਛੋਟੇ ਵਲੌਗ ਆਉਣਗੇ ਤੁਹਾਡੇ ਲਈ। ਤੇ ਚੈਨਲ ਨੂੰ ਜੀ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੈਨੂੰ ਜ਼ਰੂਰ। ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੌਗ ਵਿੱਚ। ਰੱਬ ਰਾਖਾ।